ਸੇਵਾ ਸਿਮਰਨ ਕਰਨ ਵਾਸਤੇ, ਸਤਿਗੁਰੂ ਦੇ ਚਰਨਾਂ ਦੇ ਨਾਲ ਜੁੜਨ ਦੇ ਵਾਸਤੇ ਇਹ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਸਾਧ ਸੰਗਤ ਬਾਝੈ ਕੇਵਲ ਨਾਮ। ਇਹ ਮਨੁੱਖਾ ਦੇਹੀ ਨਾਮ ਜਪਣ ਦੇ ਵਾਸਤੇ, ਬੰਦਗੀ ਕਰਨ ਵਾਸਤੇ, ਸੇਵਾ ਸਿਮਰਨ ਕਰਨ ਵਾਸਤੇ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜੁੜਨ ਵਾਸਤੇ ਇਹ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ। ਥੋੜਾ ਸਮਾਂ ਆਪਾਂ ਸਤਿਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਭਰੀਏ, ਜਿੱਥੇ ਆਪਾਂ ਸਰੀਰ ਕਰਕੇ ਸਤਿਗੁਰਾਂ ਦੇ ਚਰਨਾਂ ਵਿੱਚ ਪਹੁੰਚੇ ਹਾਂ, ਇਸੇ ਤਰ੍ਹਾਂ ਮਨ ਕਰਕੇ ਵੀ ਸ਼ਰਧਾ ਦੇ ਨਾਲ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜੀਏ। ਪੰਜ ਪਾਂਡਵ ਮਹਾ ਰਿਸ਼ੀ ਬਾਲਮੀਕ ਮਹਾਰਾਜ ਜੀਆਂ ਨੂੰ, ਪੰਜ ਪਾਂਡਵ ਜਦੋਂ ਕ੍ਰਿਸ਼ਨ ਭਗਵਾਨ ਜੀਆਂ ਦੇ ਕੋਲੇ ਜਾਇਆ ਕਰਨ, ਇਸ ਵਾਰ ਉਹਨਾਂ ਨੇ ਵਿਚਾਰ ਧਾਰਨ ਕੀਤੀ ਕਿ ਜਦ ਆਪਾਂ ਕੋਈ ਵੀ ਕਾਰਜ ਆਰੰਭ ਕਰਨਾ ਹੋਏ ਨਾ, ਫਿਰ ਮਨ ਦੇ ਵਿੱਚ ਵਿਚਾਰ ਹੁੰਦੀ ਹੈ ਕਿ ਆਪਾਂ ਇਹ ਕਾਰਜ ਆਰੰਭ ਕਰਨਾ ਹੈ, ਸੰਪੂਰਨ ਹੋਏ ਜਾਂ ਨਾ ਹੋਏ, ਕਿਸ ਤਰੀਕੇ ਦੇ ਨਾਲ ਸਾਡਾ ਕਾਰਜ ਹੈ ਨਾ ਜਿਹੜਾ ਪੂਰਾ ਹੋ ਜਾਏ, ਸੰਪੂਰਨ ਹੋ ਜਾਏ। ਇਸ ਕਰਕੇ ਪੰਜਾਂ ਪਾਂਡਵ ਜਿਹੜੇ ਨੇ ਕ੍ਰਿਸ਼ਨ ਭਗਵਾਨ ਜੀਆਂ ਦੇ ਕੋਲੇ ਗਏ, ਜਾ ਕੇ ਬੇਨਤੀ ਕੀਤੀ, ਕ੍ਰਿਸ਼ਨ ਭਗਵਾਨ ਜੀ, ਭਾਈ ਬੀਬੀਓ, ਜਿੰਨਾ ਕੁ ਸਮਾਂ ਆਪਾਂ ਬੈਠੇ ਹਾਂ, ਹਾਜ਼ਰੀਆਂ ਭਰ ਲਓ, ਚੁੱਪ ਕਰ ਜਾਓ, ਚੁੱਪ ਦਾ ਦਾਨ ਬਖਸ਼ਿਸ਼ ਕਰੋ। ਥੋੜੇ ਸਮੇਂ ਦੇ ਵਿੱਚ ਆਪਾਂ ਨੇ ਲਾਹਾ ਵੱਧ ਲੈਣਾ, ਸਮਾਂ ਥੋੜਾ ਏ, ਸੋ ਆਓ ਕਿ ਮਨ ਦੇ ਵਿੱਚ ਪੰਜ ਪਾਂਡਵਾਂ ਨੇ ਵਿਚਾਰ ਧਾਰਨ ਕੀਤੀ, ਕ੍ਰਿਸ਼ਨ ਭਗਵਾਨ ਜੀਆਂ ਦੇ ਕੋਲੇ ਗਏ, ਜਾ ਕੇ ਬੇਨਤੀ ਕੀਤੀ ਕਿ ਅਸੀਂ ਜੱਗ ਕਰਨਾ ਹੈ, ਭੰਡਾਰਾ ਕਰਨਾ ਹੈ, ਪਰ ਉਹ ਸੰਪੂਰਨ ਕਿਸ ਤਰ੍ਹਾਂ ਹੋਏਗਾ, ਕਿਸ ਤਰੀਕੇ ਦੇ ਨਾਲ ਹੋਏਗਾ?
ਤੇ ਜਦ ਉਹ ਸੰਪੂਰਨ ਹੋਏ ਤੇ ਸਾਨੂੰ ਪਤਾ ਕਿਵੇਂ ਚੱਲੇ ਕਿ ਸਾਡਾ ਕਾਰਜ, ਸਾਡਾ ਕੀਤਾ ਹੋਇਆ ਭੰਡਾਰਾ ਜੱਗ ਸੰਪੂਰਨ ਹੋਇਆ ਏ? ਕ੍ਰਿਸ਼ਨ ਭਗਵਾਨ ਜੀ ਕਹਿਣ ਲੱਗੇ, ਭਾਈ, ਜੇ ਭੰਡਾਰਾ ਕਰਨਾ ਹੈ ਨਾ, ਜੱਗ ਕਰਨਾ ਹੈ, ਕਾਰਜ ਕਰਨਾ ਹੈ, ਤਾਂ ਤੁਸੀਂ ਆਪਣੇ ਮਨ ਦੇ ਵਿੱਚ ਪੂਰੀ ਸ਼ਰਧਾ ਧਾਰਨ ਕਰਨੀ ਹੈ। ਮਨ ਦੇ ਵਿੱਚ ਕੋਈ ਵੀ ਵਿਤਕਰਾ ਨਾ ਹੋਵੇ ਕਿ ਇਹ ਵੱਡਾ ਏ, ਇਹ ਅਮੀਰ ਹੈ। ਇਸ ਤਰ੍ਹਾਂ ਦਾ ਮਨ ਦੇ ਵਿੱਚ ਕੋਈ ਵੀ ਵਿਚਾਰ ਨਾ ਹੋਵੇ। ਸਾਰੇ ਹੀ ਜਿੰਨੇ ਵੀ ਇਲਾਕੇ ਦੇ ਸਾਧੂ ਜਨ ਨੇ, ਰਿਸ਼ੀ ਮੁਨੀ ਨੇ, ਨਾਮ ਜਪਣ ਵਾਲੇ, ਬੰਦਗੀ ਕਰਨ ਵਾਲੇ ਨੇ, ਉਹਨਾਂ ਸਾਰੇ ਸਾਧੂਆਂ ਨੂੰ ਬੁਲਾ ਕੇ ਭੋਜਨ ਛਕਾਉਣਾ ਹੈ, ਜੱਗ ਤੇ ਭੰਡਾਰੇ ਦੇ ਵਿੱਚ ਬੁਲਾਉਣਾ ਹੈ। ਉਹਨਾਂ ਦੀ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ, ਪਿਆਰ ਦੇ ਨਾਲ, ਨਿਮਰਤਾ ਦੇ ਨਾਲ ਉਹਨਾਂ ਸਾਧੂਆਂ ਦੀ ਸੇਵਾ ਕਰਨੀ ਪਿਆਰ ਦੇ ਨਾਲ। ਮਨ ਦੇ ਵਿੱਚ ਕੋਈ ਘਿਰਣਾ ਨਾ ਹੋਵੇ। ਜਦ ਤੁਹਾਡਾ ਉਹ ਕੀਤਾ ਜੱਗ ਜਦੋਂ ਤੁਸੀਂ ਕਰੋਗੇ ਨਾ, ਸੰਪੂਰਨ ਹੋਏਗਾ, ਫੇਰ ਕੰਡਿਆਲਾਂ ਵੱਜਣਗੀਆਂ ਤੇ ਸੰਖ ਨੇ ਜਿਹੜੇ ਉਹ ਆਪੇ ਹੀ ਪੂਰੇ ਜਾਣਗੇ। ਕ੍ਰਿਸ਼ਨ ਭਗਵਾਨ ਜੀਆਂ ਨੇ ਇਹ ਬਚਨ ਕੀਤੇ। ਇਹ ਬਚਨ ਲੈ ਕੇ ਪਾਂਡਵ ਜਾ ਕੇ ਉਹਨਾਂ ਨੇ ਜੱਗ ਦੀ, ਭੰਡਾਰੇ ਦੀ ਤਿਆਰੀ ਸ਼ੁਰੂ ਕੀਤੀ। ਸਾਰੇ ਇਲਾਕੇ ਦੇ ਜਿਹੜੇ ਸਾਧੂ ਜਨ ਨੇ, ਨਾਮ ਜਪਣ ਵਾਲੇ, ਬੰਦਗੀ ਕਰਨ ਵਾਲੇ, ਸਾਰਿਆਂ ਨੂੰ ਸੱਦਾ ਪੱਤਰ ਭੇਜਿਆ ਗਿਆ ਤੇ ਸਾਰੇ ਸਾਧੂ ਜਨ ਪਹੁੰਚ ਕੇ ਜੱਗ ਦੇ ਵਿੱਚ ਹਿੱਸਾ ਭਰਨ, ਲੰਗਰ ਪ੍ਰਸਾਦਾ ਆ ਕੇ ਛਕਣ। ਭੰਡਾਰਾ ਕੀਤਾ ਗਿਆ, ਸਾਰੇ ਇਲਾਕੇ ਦੇ ਸਾਧੂ ਜਨ ਪਹੁੰਚੇ ਭੰਡਾਰੇ ਦੇ ਵਿੱਚ।
ਸਾਰਿਆਂ ਨੂੰ ਥਾਲੇ ਪਰੋਸੇ ਗਏ, ਸਾਰਿਆਂ ਨੂੰ ਲੰਗਰ ਪ੍ਰਸ਼ਾਦਾ ਛਕਾਇਆ, ਸੇਵਾ ਕੀਤੀ ਗਈ ਨਾ। ਸਾਰੇ ਸਾਧੂ ਜਨ ਬੰਦਗੀ ਵਾਲੇ ਜਿਹੜੇ ਨਾਮ ਜਪਦੇ ਨੇ, ਨਿਰੰਕਾਰ ਪਰਮੇਸ਼ਰ ਦੇ ਨਾਲ ਜੁੜੇ ਹੋਏ ਨੇ, ਸਾਰੇ ਪ੍ਰਸ਼ਾਦਾ ਛਕ ਕੇ ਆਪੋ ਆਪਣੇ ਘਰਾਂ ਨੂੰ ਚਲੇ ਗਏ। ਜਦ ਸਾਰੇ ਹੀ ਚਲੇ ਗਏ, ਨਾ ਕੰਡਿਆਲਾਂ ਵੱਜੀਆਂ, ਨਾ ਸ਼ੰਖ ਪੂਰੇ ਗਏ। ਤੇ ਸਾਰੇ ਹੀ ਪੰਜੇ ਪਾਂਡਵ ਕ੍ਰਿਸ਼ਨ ਭਗਵਾਨ ਜੀਆਂ ਦੇ ਕੋਲੇ ਜਾ ਕੇ ਫੇਰ ਬੇਨਤੀ ਕਰਦੇ ਨੇ, ਐ ਕ੍ਰਿਸ਼ਨ ਭਗਵਾਨ ਜੀ, ਤੁਸੀਂ ਤੇ ਕਹਿੰਦੇ ਸੀ ਕਿ ਜਦ ਤੁਸੀਂ ਭੰਡਾਰਾ ਕਰੋਗੇ ਨਾ, ਜੱਗ ਕਰੋਗੇ, ਫੇਰ ਸ਼ੰਖ ਪੂਰੇ ਜਾਣਗੇ, ਕੰਡਿਆਲਾਂ ਵੱਜਣਗੀਆਂ, ਫੇਰ ਤੁਹਾਡਾ ਕੀਤਾ ਹੋਇਆ ਸੇਵਾ ਭੰਡਾਰਾ ਸੰਪੂਰਨ ਹੋਏਗਾ। ਕ੍ਰਿਸ਼ਨ ਭਗਵਾਨ ਜੀ ਕਹਿੰਦੇ, ਭਾਈ, ਤੁਹਾਨੂੰ ਕਿਹਾ ਸੀ ਸਾਰੇ ਹੀ ਸਾਧੂ ਜਨਾਂ ਨੂੰ ਇਸ ਭੰਡਾਰੇ ਦੇ ਵਿੱਚ ਬੁਲਾਉਣਾ ਹੈ, ਪਰ ਜਿਨ੍ਹਾਂ ਨੂੰ ਤੁਸੀਂ ਬੁਲਾਉਣਾ ਸੀ, ਜਿਨ੍ਹਾਂ ਦੇ ਬੁਲਾਉਣ ਦੇ ਨਾਲ ਕੀਤਾ ਹੋਇਆ ਤੁਹਾਡਾ ਜੱਗ, ਤੁਹਾਡਾ ਭੰਡਾਰਾ ਸੰਪੂਰਨ ਹੋਣਾ ਸੀ, ਉਹਨਾਂ ਨੂੰ ਤੇ ਤੁਸੀਂ ਬੁਲਾਇਆ ਨਹੀਂ, ਕੋਈ ਸੱਦਾ ਪੱਤਰ ਉਹਨਾਂ ਨਹੀਂ ਭੇਜਿਆ। ਉਸ ਸਮੇਂ ਕਹਿਣ ਲੱਗੇ ਕ੍ਰਿਸ਼ਨ ਭਗਵਾਨ ਜੀ ਨੂੰ ਪਾਂਡਵ, ਐ ਭਗਵਾਨ ਜੀ, ਐਸੇ ਕਿਹੜੇ ਮਹਾਂਪੁਰਖ ਨੇ, ਕਿਹੜੇ ਤਪਸਵੀ ਨੇ, ਜਿਨ੍ਹਾਂ ਦੇ ਕਰਕੇ ਸਾਡਾ ਕੀਤਾ ਹੋਇਆ ਜੱਗ ਭੰਡਾਰਾ ਸੰਪੂਰਨ ਹੋਣਾ ਹੈ, ਕੀਤੀ ਸੇਵਾ ਲੇਖੇ ਦੇ ਵਿੱਚ ਪੈਣੀ ਹੈ। ਕ੍ਰਿਸ਼ਨ ਭਗਵਾਨ ਜੀ ਕਹਿਣ ਲੱਗੇ, ਜਗਤ ਸ੍ਰਿਸ਼ਟੀ ਸਾਜਣ ਵਾਲੇ ਮਹਰਿਸ਼ੀ ਵਾਲਮੀਕ ਜੀ, ਉਹਨਾਂ ਨੂੰ ਤੇ ਤੁਸੀਂ ਬੁਲਾਉਣਾ ਭੁੱਲ ਗਏ, ਉਹਨਾਂ ਨੂੰ ਤੁਸੀਂ ਨਹੀਂ ਬੁਲਾਇਆ। ਇਸ ਕਰਕੇ ਤੁਹਾਡਾ ਕੀਤਾ ਹੋਇਆ ਜੱਗ ਹੈ ਨਾ ਜਿਹੜਾ, ਉਹ ਸਫਲਿਆ ਨਹੀਂ ਹੋਇਆ, ਸੰਪੂਰਨ ਨਹੀਂ ਹੋਇਆ। ਉਹਨਾਂ ਨੂੰ ਤੁਸੀਂ ਸੱਦਾ ਪੱਤਰ ਨਹੀਂ ਭੇਜਿਆ। ਫਿਰ ਵਾਪਸ ਆਏ ਪੰਜੇ ਪਾਂਡਵ, ਸਾਰਿਆਂ ਨੇ ਬਾਰੀ ਬਾਰੀ ਪੰਜੇ ਪਾਂਡਵ ਮਹਰਸ਼ੀ ਬਾਲਮੀਕ ਜੀਆਂ ਦੇ ਕੋਲੇ ਗਏ, ਜਾ ਕੇ ਬੇਨਤੀ ਕੀਤੀ, ਮਹਾਰਾਜ ਭਗਵਾਨ ਬਾਲਮੀਕ ਮਹਾਰਾਜ ਜੀ, ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਕਿ ਅਸੀਂ ਜੱਗ ਭੰਡਾਰਾ ਕੀਤਾ ਹੈ, ਪਰ ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਤੁਹਾਨੂੰ ਬੁਲਾਉਣਾ ਭੁੱਲ ਗਏ, ਬੁਲਾਇਆ ਨਹੀਂ। ਇਸ ਕਰਕੇ ਤੁਸੀਂ ਕਿਰਪਾ ਕਰੋ, ਅਸੀਂ ਭੰਡਾਰਾ ਜੱਗ ਫੇਰ ਦੁਬਾਰੇ ਕਰਨਾ ਹੈ ਤੇ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਕਿ ਤੁਸੀਂ ਇਸ ਭੰਡਾਰੇ ਦੇ ਵਿੱਚ ਜ਼ਰੂਰ ਆਉਣਾ ਹੈ। ਹਮੇਸ਼ਾ ਦੁਨੀਆ ਨੂੰ ਤਾਰਦੇ ਹੋ, ਨਾਮ ਜਪਦੇ ਜਪਾਉਂਦੇ ਹੋ, ਇਸੇ ਕਰਕੇ ਕਿਰਪਾ ਕਰੋ, ਇਸ ਭੰਡਾਰੇ ਦੇ ਵਿੱਚ ਤੁਸੀਂ ਜ਼ਰੂਰ ਪਹੁੰਚਣਾ ਹੈ। ਉਸ ਸਮੇਂ ਮਹਰਸ਼ੀ ਬਾਲਮੀਕ ਜੀ ਕਹਿਣ ਲੱਗੇ, ਭਾਈ ਜਾ ਕੇ ਤਿਆਰੀਆਂ ਕਰੋ ਜੱਗ ਕਰਨ ਦੀਆਂ, ਅਸੀਂ ਜ਼ਰੂਰ ਆਵਾਂਗੇ। ਫੇਰ ਪੰਜਾਂ ਪਾਂਡਵਾਂ ਨੇ, ਦ੍ਰੋਪਦੀ ਨੇ, ਸਾਰਿਆਂ ਨੇ ਰਲ ਕੇ ਜਾ ਕੇ ਜੱਗ ਦੀਆਂ ਤਿਆਰੀਆਂ ਕੀਤੀਆਂ। ਸਾਰੇ ਸਾਧੂ ਜਨ ਨੇ ਜਿਹੜੇ ਨਾਮ ਜਪਣ ਵਾਲੇ, ਉਹ ਵੀ ਪਹੁੰਚੇ ਨੇ। ਸਾਧੂ ਮੰਡਲੀ ਸਾਰੇ ਪੰਗਤਾਂ ਲਾ ਕੇ ਬਿਠਾਏ ਗਏ। ਮਹਰਸ਼ੀ ਬਾਲਮੀਕ ਜੀ ਵੀ ਉਹ ਵੀ ਪਹੁੰਚੇ ਨੇ। ਉਹਨਾਂ ਨੂੰ ਸੋਹਣਾ ਆਸਣ ਸਜਾ ਕਰਕੇ ਉਸ ਆਸਣ ਤੇ ਬਿਠਾਇਆ ਗਿਆ।
ਕ੍ਰਿਸ਼ਨ ਭਗਵਾਨ ਜੀ ਨੇ ਕਿਹਾ ਸੀ ਨਾ ਕਿ ਜਿਨ੍ਹਾਂ ਕਰਕੇ ਤੁਹਾਡਾ ਨਾ ਬੁਲਾਉਣ ਕਰਕੇ ਜੱਗ ਭੰਡਾਰਾ ਸੰਪੂਰਨ ਨਹੀਂ ਹੋਇਆ, ਉਹ ਮਹਰਸ਼ੀ ਬਾਲਮੀਕ ਜੀ ਹਨ। ਸਾਰੇ ਸੇਵਾ ਕਰਦੇ ਨੇ, ਥਾਲੇ ਸਜਾਏ ਗਏ। ਜਿਹੜੀ ਦ੍ਰੋਪਦੀ ਹੈ ਨਾ, ਉਹ ਟਿਕ ਟਿਕਾ ਕੇ ਇੱਕ ਨਜ਼ਰ ਮਹਰਸ਼ੀ ਬਾਲਮੀਕ ਜੀਆਂ ਦੇ ਵੱਲ ਨਜ਼ਰ ਟਿਕਾਈ ਹੋਈ ਹੈ ਕਿ ਕ੍ਰਿਸ਼ਨ ਭਗਵਾਨ ਜੀ ਨੇ ਕਿਹਾ ਸੀ ਕਿ ਇਹਨਾਂ ਕਰਕੇ ਤੁਹਾਡਾ ਜੱਗ ਭੰਡਾਰਾ ਸਫਲਾ ਨਹੀਂ ਹੋਇਆ, ਇਹਨਾਂ ਨੂੰ ਤੁਸੀਂ ਨਹੀਂ ਬੁਲਾਇਆ। ਵੇਖਦੀ ਹੈ ਜਦ ਮਹਰਸ਼ੀ ਬਾਲਮੀਕ ਜੀ ਭੰਡਾਰਾ ਲੰਗਰ ਪ੍ਰਸ਼ਾਦਾ ਛਕਣ ਲੱਗੇ ਨੇ ਨਾ, ਦ੍ਰੋਪਦੀ ਵੇਖਦੀ ਹੈ ਮਹਰਸ਼ੀ ਬਾਲਮੀਕ ਜੀਆਂ ਨੇ ਜਿੰਨੇ ਵੀ ਪਦਾਰਥ ਮਹਰਸ਼ੀ ਬਾਲਮੀਕ ਜੀਆਂ ਨੂੰ ਪਰੋਸੇ ਨੇ, ਸਾਰੇ ਇੱਕ ਥਾਲੇ ਦੇ ਵਿੱਚ ਇਕੱਠੇ ਕਰ ਲਏ। ਇਕੱਠੇ ਕੀਤੇ। ਉਧਰ ਜਦੋਂ ਦ੍ਰੋਪਦੀ ਵੇਖਦੀ ਹੈ ਤੇ ਉਸ ਥਾਲੇ ਦੇ ਵਿੱਚੋਂ ਜਦ ਬੁਰਕੀ ਲਾਉਂਦੇ ਨੇ, ਗਰਾਹੀ ਲਾਉਂਦੇ ਨੇ, ਇੱਕ ਬੁਰਕੀ ਪਾ ਕੇ, ਗਰਾਹੀ ਪਾ ਕੇ ਮੁਖ ਦੇ ਵਿੱਚ ਆਪਣੇ ਹੱਥ ਪਿੱਛੇ ਨੂੰ ਕਰ ਲੈਂਦੇ। ਦ੍ਰੋਪਦੀ ਕੀ ਵੇਖਦੀ ਹੈ ਕਿ ਕ੍ਰਿਸ਼ਨ ਭਗਵਾਨ ਜੀ ਤੇ ਕਹਿੰਦੇ ਸੀ ਕਿ ਬਹੁਤ ਮਹਾਨ ਤਪਸਵੀ ਨੇ, ਜਪ ਤਪ ਵਾਲੇ ਨੇ, ਨਾਮ ਜਪਦੇ ਨੇ, ਇਹਨਾਂ ਨੂੰ ਤੇ ਖਾਣ ਦਾ ਤਰੀਕਾ ਨਹੀਂ, ਖਾਣ ਦਾ ਹੀ ਪਤਾ ਨਹੀਂ। ਇਹਨਾਂ ਤੇ ਮੈਂ ਇੰਨੀ ਮਿਹਨਤ ਦੇ ਨਾਲ, ਪਿਆਰ ਦੇ ਨਾਲ ਇਹ 36 ਪ੍ਰਕਾਰ ਦੇ ਭੋਜਨ ਤਿਆਰ ਕੀਤੇ ਨੇ। ਇਹਨਾਂ ਨੇ ਇੱਕ ਥਾਲੇ ਦੇ ਵਿੱਚ ਇਕੱਠੇ ਕਰ ਲਏ, ਛਕਦੇ ਨੇ, ਗਰਾਹੀ ਮੂੰਹ ਦੇ ਵਿੱਚ ਪਾਉਂਦੇ ਨੇ, ਪਿੱਛੇ ਨੂੰ ਹੱਥ ਫੇਰ ਕਰ ਲੈਂਦੇ ਨੇ।
ਮਨ ਦੇ ਵਿੱਚ ਕੰਡਾ ਕੀਤੀ, ਮਨ ਦੇ ਵਿੱਚ ਸ਼ੰਕਾ ਆ ਗਈ। ਜਿੱਥੇ ਮਨ ਦੇ ਵਿੱਚ ਸ਼ਰਧਾ ਸੀ ਨਾ ਕਿ ਮਹਾਂਪੁਰਖ ਨੇ, ਨਾਮ ਜਪਣ ਵਾਲੇ ਨੇ, ਜਦੋਂ ਬੁਲਾਇਆ ਬੜੀ ਸ਼ਰਧਾ ਸੀ। ਜਦ ਹੁਣ ਆ ਵੇਖਦੀ ਹੈ ਕਿ ਪ੍ਰਸ਼ਾਦਾ ਛਕਦੇ ਨੇ, ਲੰਗਰ ਛਕਦੇ ਨੇ, ਸਾਰੇ ਭੋਜਨ ਇਕੱਠੇ ਕਰ ਲਏ ਨੇ, ਖਾਣ ਦਾ ਤਰੀਕਾ ਵੇਖਿਆ, ਮਨ ਦੇ ਵਿੱਚ ਕੰਡਾ ਕੀਤੀ, ਸ਼ੰਕਾ ਕੀਤੀ। ਸਾਰੇ ਸਾਧੂ ਜਨਾਂ ਨੇ ਪ੍ਰਸਾਦਾ ਛਕਿਆ। ਮਹਰਸ਼ੀ ਬਾਲਮੀਕ ਜੀਆਂ ਨੇ ਵੀ ਲੰਗਰ ਪ੍ਰਸਾਦਾ ਛਕ ਕੇ ਉਹ ਵੀ ਆਪਣੇ ਆਸ਼ਰਮ ਨੂੰ ਚਲੇ ਗਏ। ਫਿਰ ਵੀ ਨਾ ਸ਼ੰਖ ਪੂਰਿਆ ਗਿਆ, ਨਾ ਘੜਿਆਲਾਂ ਵੱਜੀਆਂ, ਫਿਰ ਵੀ ਉਹ ਜਿਹੜਾ ਭੰਡਾਰਾ ਕੀਤਾ, ਜੱਗ ਕੀਤਾ, ਉਸੇ ਤਰ੍ਹਾਂ ਹੀ ਅਧੂਰਾ ਰਹਿ ਗਿਆ, ਸੰਪੂਰਨ ਨਾ ਹੋਇਆ। ਫਿਰ ਵੀ ਪੰਜੇ ਪਾਂਡਵ, ਦ੍ਰੋਪਦੀ ਕ੍ਰਿਸ਼ਨ ਭਗਵਾਨ ਜੀ ਦੇ ਕੋਲੇ ਫੇਰ ਚਲੇ। ਜਾ ਕੇ ਸਾਰੇ ਪਾਂਡਵਾਂ ਨੇ ਵਾਰਤਾ ਦੱਸੀ, ਕਿਸ ਤਰ੍ਹਾਂ ਕਰਕੇ ਫਿਰ ਅਸੀਂ ਭੰਡਾਰਾ ਕੀਤਾ। ਮਹਰਸ਼ੀ ਵਾਲਮੀਕ ਜੀ ਵੀ ਪਹੁੰਚੇ, ਉਹਨਾਂ ਨੂੰ ਵੀ ਬੁਲਾਇਆ, ਸਤਿਕਾਰ ਦੇ ਨਾਲ ਆਸਣ ਲਾਇਆ, ਪ੍ਰਸਾਦਾ ਛਕਾਇਆ। ਮਹਰਸ਼ੀ ਵਾਲਮੀਕ ਜੀ ਨੂੰ ਉੱਚੇ ਆਸਣ ਤੇ ਬਿਠਾਇਆ। ਜਿਸ ਤਰ੍ਹਾਂ ਤੁਸੀਂ ਆਪ ਜੀ ਨੇ ਕਿਹਾ ਸੀ ਨਾ ਕਿ ਸ਼ਰਧਾ ਦੇ ਨਾਲ ਪ੍ਰਸਾਦਾ ਛਕਾਉਣਾ ਹੈ, ਇਸੇ ਤਰ੍ਹਾਂ ਪ੍ਰਸਾਦਾ ਛਕਾਇਆ। ਕ੍ਰਿਸ਼ਨ ਭਗਵਾਨ ਜੀ ਕਹਿਣ ਲੱਗੇ, ਭਾਈ ਬੁਲਾਓ ਦ੍ਰੋਪਦੀ ਨੂੰ। ਐ ਦ੍ਰੋਪਦੀਏ, ਦੱਸ, ਜਦ ਤੂੰ ਪ੍ਰਸਾਦਾ ਛਕਾਇਆ ਨਾ, ਤੇਰੇ ਮਨ ਵਿੱਚ ਕਿੰਨੀ ਕੁ ਸ਼ਰਧਾ ਸੀ? ਦ੍ਰੋਪਦੀ ਕਹਿਣ ਲੱਗੀ, ਐ ਭਗਵਾਨ ਜੀ, ਜਦ ਮਹਰਸ਼ੀ ਵਾਲਮੀਕ ਜੀ ਨੂੰ ਬੁਲਾਇਆ, ਪੰਗਤਾਂ ਦੇ ਵਿੱਚ ਬਿਠਾਇਆ, ਥਾਲੇ ਪਰੋਸੇ ਗਏ, ਉਦੋਂ ਮਨ ਦੇ ਵਿੱਚ ਬੜੀ ਸ਼ਰਧਾ ਭਾਵਨਾ ਸੀ। ਪਰ ਜਦ ਮਹਰਸ਼ੀ ਵਾਲਮੀਕੀਆਂ ਨੇ ਸਾਰੇ ਪਦਾਰਥ ਇਕੱਠੇ ਕਰ ਲਏ ਥਾਲੇ ਦੇ ਵਿੱਚ, ਇਸ ਦੇ ਨਾਲ ਕਿਵੇਂ ਪਤਾ ਲੱਗੇਗਾ ਦਾਲ, ਸਬਜ਼ੀਆਂ, ਖੀਰ ਸਾਰੇ ਇਕੱਠਾ ਕਰ ਲਿਆ। ਕਿਵੇਂ ਇਸ ਦਾ ਸਵਾਦ ਪਤਾ ਲੱਗੇਗਾ? ਖੀਰ ਦਾ ਕੀ ਸਵਾਦ ਹੈ, ਦਾਲ ਦਾ ਕੀ ਸਵਾਦ ਹੈ, ਕਿਵੇਂ ਪਤਾ ਲੱਗੇਗਾ? ਇਸ ਕਰਕੇ ਮੇਰੇ ਮਨ ਦੇ ਵਿੱਚ ਘ੍ਰਿਣਾ ਆਈ, ਸ਼ੰਕਾ ਆਈ ਤੇ ਫੇਰ ਗਰਾਹੀ ਮੁਖ ਦੇ ਵਿੱਚ ਪਾ ਕੇ ਪਿੱਛੇ ਨੂੰ ਹੱਥ ਕਰ ਲਏ। ਇਸ ਦਾ ਕੀ ਮਤਲਬ ਹੋਇਆ? ਫਿਰ ਕ੍ਰਿਸ਼ਨ ਭਗਵਾਨ ਜੀ ਕਹਿਣ ਲੱਗੇ, ਭਾਈ, ਤੁਹਾਨੂੰ ਪਹਿਲਾਂ ਇਹ ਵਚਨ ਕੀਤੇ ਸੀ, ਕਿਹਾ ਸੀ ਕਿ ਜਦ ਵੀ ਪ੍ਰਸ਼ਾਦਾ ਛਕਾਉਣਾ ਨਾ, ਸ਼ਰਧਾ ਭਾਵਨਾ ਦੇ ਨਾਲ ਪ੍ਰਸ਼ਾਦਾ ਛਕਾਉਣਾ ਹੈ, ਪਿਆਰ ਦੇ ਨਾਲ, ਮਨ ਦੇ ਵਿੱਚ ਘ੍ਰਿਣਾ ਨਹੀਂ ਕਰਨੀ, ਕਿਸੇ ਵੀ ਪ੍ਰਕਾਰ ਦਾ ਸ਼ੰਕਾ ਨਹੀਂ ਕਰਨਾ। ਹਿਰਦੇ ਦੇ ਵਿੱਚ ਪਿਆਰ ਭਾਵਨਾ, ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਨੀ। ਸ਼ਰਧਾ ਟੁੱਟ ਜਾਂਦੀ ਹੈ ਮਨ ਵਿੱਚ ਜੇ ਸ਼ੰਕਾ ਹੋਵੇ, ਸ਼ਰਧਾ ਟੁੱਟ ਜਾਂਦੀ ਹੈ ਮਨ ਵਿੱਚ ਜੇ ਸ਼ੰਕਾ ਹੋਵੇ।
ਸ਼ਰਧਾ ਟੁੱਟ ਜਾਂਦੀ ਹੈ ਮਨ ਵਿੱਚ ਜੇ ਸ਼ੰਕਾ ਹੋਵੇ, ਸ਼ਰਧਾ ਟੁੱਟ ਜਾਂਦੀ ਹੈ ਮਨ ਵਿੱਚ ਜੇ ਸ਼ੰਕਾ ਹੋਵੇ, ਸ਼ਰਧਾ ਟੁੱਟ ਜਾਂਦੀ ਹੈ ਮਨ ਵਿੱਚ ਜੇ ਸ਼ੰਕਾ ਹੋ ਜੇ, ਸ਼ਰਧਾ ਟੁੱਟ ਜਾਂਦੀ ਹੈ ਮਨ ਵਿੱਚ ਜੇ ਸ਼ੰਕਾ ਹੋ ਜੇ।
ਸ਼ਰਧਾ ਟੁੱਟ ਜਾਂਦੀ ਹੈ ਮਨ ਵਿੱਚ ਜੇ ਸ਼ੰਕਾ ਹੋ ਜੇ, ਸ਼ਰਧਾ ਟੁੱਟ ਜਾਂਦੀ ਹੈ ਮਨ ਵਿੱਚ ਜੇ ਸ਼ੰਕਾ ਹੋ ਜੇ।
ਸ਼ਰਧਾ ਟੁੱਟ ਜਾਂਦੀ ਹੈ ਮਨ ਵਿੱਚ ਜੇ ਸ਼ੰਕਾ ਹੋ ਜੇ, ਸ਼ਰਧਾ ਟੁੱਟ ਜਾਂਦੀ ਹੈ ਮਨ ਵਿੱਚ ਜੇ ਸ਼ੰਕਾ ਹੋ ਜੇ, ਸ਼ਰਧਾ ਟੁੱਟ ਜਾਂਦੀ ਹੈ ਮਨ ਵਿੱਚ ਜੇ ਸ਼ੰਕਾ ਹੋ ਜੇ, ਸ਼ਰਧਾ ਟੁੱਟ ਜਾਂਦੀ ਹੈ ਮਨ ਵਿੱਚ ਜੇ ਸ਼ੰਕਾ ਹੋ ਜੇ।
ਮਨ ਵਿੱਚ ਜੇ ਸ਼ੰਕਾ ਹੋ ਜੇ, ਮਨ ਵਿੱਚ ਜੇ ਸ਼ੰਕਾ ਹੋ ਜੇ, ਮਨ ਵਿੱਚ ਜੇ ਸ਼ੰਕਾ ਹੋ ਜੇ, ਮਨ ਵਿੱਚ ਜੇ ਸ਼ੰਕਾ ਹੋ ਜੇ।
ਓ ਮਨ ਵਿੱਚ ਜੇ ਸ਼ੰਕਾ ਹੋ ਜੇ, ਮਨ ਵਿੱਚ ਜੇ ਸ਼ੰਕਾ ਹੋ ਜੇ, ਮਨ ਵਿੱਚ ਸ਼ੰਕਾ ਹੋ ਜੇ, ਮਨ ਵਿੱਚ ਜੇ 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 ਸ਼ੰਕਾ ਹੋ ਜੇ।
ਸ਼ਰਧਾ ਟੁੱਟ ਜਾਂਦੀ ਹੈ, ਮਨ ਵਿੱਚ ਜੇ ਸ਼ੰਕਾ ਹੋ ਜੇ। ਸ਼ਰਧਾ ਟੁੱਟ ਜਾਂਦੀ ਹੈ, ਮਨ ਵਿੱਚ ਜੇ ਸ਼ੰਕਾ ਹੋ ਜੇ।
ਸ਼ਰਧਾ ਟੁੱਟ ਜਾਂਦੀ ਹੈ, ਮਨ ਵਿੱਚ ਜੇ ਸ਼ੰਕਾ ਹੋ ਜੇ। ਸ਼ਰਧਾ ਟੁੱਟ ਜਾਂਦੀ ਹੈ, ਮਨ ਵਿੱਚ ਜੇ ਸ਼ੰਕਾ ਹੋ ਜੇ।
ਸ਼ਰਧਾ ਟੁੱਟ ਜਾਂਦੀ ਐ, ਮਨ ਵਿੱਚ ਜੇ ਸ਼ੰਕਾ ਹੋ ਜੇ। ਸ਼ਰਧਾ ਟੁੱਟ ਜਾਂਦੀ ਐ, ਮਨ ਵਿੱਚ ਜੇ ਸ਼ੰਕਾ ਹੋ ਜੇ।
ਫੇਰ ਸ਼ਰਧਾ ਕਿੱਥੇ ਗਈ? ਜਦ ਮਨ ਦੇ ਵਿੱਚ ਸ਼ੰਕਾ ਹੋਇਆ, ਮਨ ਦੇ